ਹੈਲੋ, ਹਾਂਜੀ ਸਟੂਡੈਂਟ, ਮੈਂ ਕੁਲਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ Balaji Education Point ਦੇ ਅਫੀਸ਼ੀਅਲ ਚੈਨਲ ਤੇ, ਠੀਕ ਹੈ। ਤੇ ਅੱਜ ਜਿਹੜੀ ਆਪਾਂ ਕਰਾਂਗੇ ਉਹ ਬਹੁਤ ਸਾਰੇ ਪੇਪਰਾਂ ਦੇ ਵਿੱਚ ਤੁਹਾਨੂੰ ਆਉਂਦਾ ਹੈ ਅੰਗਰੇਜ਼ੀ ਦੇ ਸ਼ਬਦਾਂ ਨੂੰ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਨਾ, ਠੀਕ ਹੈ। ਤਾਂ ਉਹ ਸ਼ਬਦ ਆਪਾਂ ਕੁਝ ਕੁਝ ਕਰਾਂਗੇ, ਇਸ ਤਰ੍ਹਾਂ ਤੁਹਾਡੀਆਂ ਵੀਡੀਓ ਪਾਉਂਦਾ ਰਹਾਂਗਾ। ਪਰ ਜੇਕਰ ਉਸ ਤੋਂ ਪਹਿਲਾਂ ਤੁਹਾਡਾ ਕੋਈ ਵੀ ਪ੍ਰਸ਼ਨ ਹੈ ਤਾਂ ਤੁਸੀਂ ਸਾਨੂੰ ਇਹ ਸਕਰੀਨ ਤੇ ਜਿਹੜੇ ਨੰਬਰ ਹਨ, ਠੀਕ ਹੈ, ਸਕਰੀਨ ਦੇ ਉੱਪਰ ਜਿਹੜੇ ਸਾਡੇ ਨੰਬਰ ਦਿੱਤੇ ਹਨ, ਇਹਨਾਂ ਦੇ ਉੱਪਰ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡਾ ਕੋਈ ਵੀ ਪ੍ਰਸ਼ਨ ਹੈ ਜਾਂ ਕੋਈ ਵੀ ਬੈਚ ਤੁਸੀਂ ਲੈਣਾ ਹੈ, ਠੀਕ ਹੈ, ਤਾਂ ਇਹ ਨੰਬਰਾਂ ਤੇ ਤੁਸੀਂ ਸਾਡੇ ਨਾਲ ਕਨੈਕਟ ਕਰੋ ਅਤੇ ਸਾਡੇ Balaji Education Point ਦੇ YouTube channel ਨੂੰ ਸਬਸਕ੍ਰਾਈਬ ਕਰੋ, ਠੀਕ। ਤੇ ਅੱਜ ਆਪਾਂ ਕਰਦੇ ਹਾਂ ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਵਿੱਚ ਸ਼ੁੱਧ ਰੂਪ। ਜਿੰਨੇ ਵੀ ਤੁਸੀਂ ਪੇਪਰ ਦਿਓਗੇ ਤਾਂ ਬਹੁਤ ਸਾਰੇ ਪੇਪਰਾਂ ਦੇ ਵਿੱਚ ਅੰਗਰੇਜ਼ੀ ਦੇ ਸ਼ਬਦਾਂ ਨੂੰ ਪੰਜਾਬੀ ਦੇ ਵਿੱਚ ਸ਼ੁੱਧ ਰੂਪ ਦੇ ਵਿੱਚ ਲਿਖਣਾ ਆਉਂਦਾ ਹੈ, ਠੀਕ ਹੈ। ਤੇ ਇਹ ਇੱਕ ਇੱਕ ਸ਼ਬਦ ਹੁੰਦਾ ਜਿਹਦੀ ਤੁਸੀਂ ਪੰਜਾਬੀ ਦੱਸਣੀ ਹੁੰਦੀ ਆ। ਲਗਭਗ ਬਹੁਤ ਸਾਰੇ ਕੀ ਸਾਰੇ ਹੀ ਪੇਪਰਾਂ ਦੇ ਵਿੱਚ ਆਉਂਦਾ ਹੈ, ਠੀਕ। ਤਾਂ ਆਪਾਂ ਕੁਝ ਸ਼ਬਦ ਕਰਾਂਗੇ ਤੇ ਇਹ ਉਹ ਸ਼ਬਦ ਹੋਣਗੇ ਰਾਜੇ ਜਿਹੜੇ ਪੇਪਰਾਂ ਦੇ ਵਿੱਚ ਆਉਂਦੇ ਨੇ, ਆਏ ਨੇ ਤੇ ਬਾਰ-ਬਾਰ ਰਿਪੀਟ ਹੋ ਰਹੇ ਨੇ, ਠੀਕ ਹੈ। ਤਾਂ ਕੁਝ ਸ਼ਬਦ ਜਿਹੜੇ ਹੈਗੇ ਨੇ ਜਿਵੇਂ ਅਕਾਊਂਟ, ਠੀਕ ਹੈ, ਕੀ ਹੁੰਦਾ ਹੈ? ਖਾਤਾ ਹੁੰਦਾ ਹੈ, ਹਿਸਾਬ, ਲੇਖਾ, ਕਿਹੜਾ ਖਾਤਾ ਕਿਹੜਾ ਹਿਸਾਬ। ਅਕਾਊਂਟ ਦਾ ਅਰਥ ਖਾਤਾ ਹੁੰਦਾ, ਉਹ ਖਾਤਾ ਜਿਹਦੇ ਵਿੱਚ ਤੁਹਾਡਾ, ਠੀਕ ਹੈ, ਬੈਲੈਂਸ ਵਗੈਰਾ, ਤੁਹਾਡਾ ਜਿਹੜਾ ਕੰਮਕਾਰ ਹੁੰਦਾ ਹੈ ਉਹ ਲਿਖ ਕੇ ਰੱਖਿਆ ਜਾਂਦਾ, ਉਹਨੂੰ ਅਸੀਂ ਅਕਾਊਂਟ ਬੋਲਦੇ ਹਾਂ, ਲੇਖਾ ਬੋਲਦੇ ਹਾਂ। ਦੂਸਰਾ ਐਕਨੋਲਜਮੈਂਟ, ਠੀਕ, ਐਕਨੋਲਜਮੈਂਟ ਹੁੰਦੀ ਹੈ ਰਸੀਦ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਇਸੇ ਤਰ੍ਹਾਂ ਪੇਪਰ ਦੇ ਵਿੱਚ ਕੀ ਲਿਖੋਗੇ? ਰਸੀਦ, ਠੀਕ। ਦੋ ਤਾਂ ਤੀਸਰਾ ਦੇਖੋ ਲਿਖਿਆ ਹੈ ਇੰਗਲਿਸ਼ ਦੇ ਵਿੱਚ ਅਡੋਲੋਸੈਂਸ। ਅਡੋਲੋਸੈਂਸ ਹੁੰਦਾ ਹੈ ਕਿਸ਼ੋਰ ਉਮਰ। ਅਡੋਲੋਸੈਂਸ ਨੂੰ ਅਸੀਂ ਕੀ ਬੋਲਦੇ ਹਾਂ? ਕਿਸ਼ੋਰ ਉਮਰ, ਠੀਕ ਹੈ। ਇਹ ਉਮਰ ਦੇ ਵਿੱਚ ਜ਼ਿਆਦਾਤਰ ਬੱਚੇ ਟੀਨ ਏਜ ਦੇ ਹੁੰਦੇ ਨੇ। ਕਈ ਜਗ੍ਹਾ ਤੇ ਤੁਹਾਨੂੰ 13 ਤੋਂ 19 ਸਾਲ ਦੇ ਬੱਚੇ ਇਹਦੇ ਵਿੱਚ ਜਾਂ 12 ਤੋਂ 18 ਸਾਲ ਦੇ ਬੱਚੇ ਇਹ ਉਮਰ ਦੇ ਵਿੱਚ ਆ ਜਾਂਦੇ ਨੇ, ਠੀਕ ਹੈ। ਇਸ ਨੂੰ ਜਿਹੜੇ ਬੀਐਡ ਵਗੈਰਾ ਕਰਦੇ ਨੇ ਉਹਨਾਂ ਨੂੰ ਬਹੁਤ ਵਧੀਆ ਪਾਰਟ ਹੁੰਦਾ ਹੈ ਅਡੋਲੋਸੈਂਸ ਦਾ, ਠੀਕ ਹੈ। ਤੇ ਇਹਦੇ ਵਿੱਚ ਕਿਸ਼ੋਰ ਉਮਰ ਦੀ ਥਾਂ ਤੇ ਤੁਹਾਨੂੰ ਇੱਕ ਸ਼ਬਦ ਗਭਰੇਟਾ ਲਿਖ ਦਿੱਤਾ ਜਾਂਦਾ ਹੈ, ਗਬਰੇਟਾ ਮਤਲਬ ਨੌਜਵਾਨ, ਠੀਕ। ਉਸ ਤੋਂ ਬਾਅਦ ਇਫੈਕਟ, ਪ੍ਰਭਾਵਿਤ, ਇਫੈਕਟ ਕਰਨਾ, ਕਿਸੇ ਤੇ ਪ੍ਰਭਾਵਿਤ ਪਾਉਣਾ, ਪ੍ਰਭਾਵ ਕਰਨਾ, ਠੀਕ ਹੈ। ਅਕੋਰਡ, ਸਮਝੌਤਾ, ਜਿਹੜਾ ਵੀ ਤੁਸੀਂ ਸਮਝੌਤਾ ਕਰੋ ਕਿਸੇ ਕੰਮ ਨੂੰ ਲੈ ਕੇ, ਠੀਕ ਹੈ, ਕਿਸੇ ਮਸਲੇ ਨੂੰ ਲੈ ਕੇ ਜਿਹੜਾ ਸਮਝੌਤਾ ਹੁੰਦਾ ਉਹਨੂੰ ਕੀ ਬੋਲਿਆ ਜਾਂਦਾ ਹੈ? ਅਕੋਰਡ, ਠੀਕ। ਇਹ ਪੰਜ ਹੋ ਗਏ। ਤੇ ਦੁਬਾਰਾ ਕਹਿ ਰਿਹਾ ਵੀ ਇਹ ਜਿਹੜੇ ਕਰਾ ਰਹੇ ਹੈ, ਇਹ ਪੇਪਰਾਂ ਦੇ ਵਿੱਚ ਬਾਰ-ਬਾਰ ਰਿਪੀਟ ਹੁੰਦੇ ਨੇ, ਜਾਂ ਕੁਝ ਐਦਾਂ ਦੇ ਸ਼ਬਦ ਅਸੀਂ ਲੈ ਕੇ ਆਏ ਹਾਂ ਜਿਹੜੇ ਤੁਹਾਡੇ ਪੇਪਰਾਂ ਦੇ ਵਿੱਚ ਡਿੱਟੋ ਆ ਜਾਂਦੇ ਨੇ, ਠੀਕ, ਪੱਕੇ ਆ ਜਾਂਦੇ ਨੇ। ਤਾਂ ਅਗਲੇ ਸੇਮਾ ਐਲਾਂਸ, ਗੱਠਜੋੜ, ਗੱਠਜੋੜ ਮਤਲਬ ਇਕੱਠੇ ਹੋਣਾ, ਠੀਕ। ਐਮਬੈਸਡਰ ਰਾਜਦੂਤ ਹੁੰਦਾ ਹੈ, ਰਾਜਦੂਤ ਐਮਬੈਸਡਰ ਉਹ ਜਿਹੜੇ ਅਸੀਂ ਜਿਵੇਂ ਅਦਰ ਕੰਟਰੀ ਦੇ ਵਿੱਚ ਸਾਡੇ ਕੁਝ ਰਾਜਦੂਤ, ਠੀਕ ਹੈ, ਜਿਹੜੇ ਸਾਨੂੰ ਉੱਧਰਲੀਆਂ ਇਨਫੋਰਮੇਸ਼ਨ ਦਿੰਦੇ ਨੇ, ਉਹ ਬੋਲਦੇ ਆ। ਅਮਾਉਂਟ, ਅਮਾਉਂਟ ਕੀ ਹੁੰਦੀ ਹੈ? ਤੁਹਾਡਾ ਰਕਮ। ਏਸੀਐਂਟ, ਠੀਕ ਹੈ, ਕੀ ਹੁੰਦਾ ਹੈ? ਪ੍ਰਾਚੀਨ, ਪੁਰਾਤਨ। ਉਸ ਤੋਂ ਬਾਅਦ ਅਪਰੋਚ, ਪਹੁੰਚ, ਤੁਹਾਡੀ ਪਹੁੰਚ ਕਿੱਥੇ ਤੱਕ ਹੈ, ਅਪਰੋਚ ਕਿੱਥੇ ਤੱਕ ਕਰਦੇ ਹੋ, ਠੀਕ। ਤਾਂ ਇਹ ਸ਼ਬਦ ਆਪਣੇ ਨੋਟ ਕਰਦੇ ਜਾਇਓ, 10 ਹੋ ਗਏ ਤੁਹਾਡੇ, ਠੀਕ। ਉਸ ਤੋਂ ਬਾਅਦ ਏਰੀਆ, ਖੇਤਰ, ਠੀਕ ਹੈ, ਏਰੀਏ ਦਾ ਅਰਥ ਹੁੰਦਾ ਹੈ ਖੇਤਰ, ਇਲਾਕਾ। ਉਸ ਤੋਂ ਬਾਅਦ ਆਰਗੂਮੈਂਟ, ਦਲੀਲ ਦੇਣੀ। ਅਸਿਸਟੈਂਟ, ਸਹਾਇਕ, ਅਸਿਸਟੈਂਟ ਸਟਾਫ, ਸਹਾਇਕ ਅਮਲਾ, ਠੀਕ ਹੈ। ਅਸਿਸਟੈਂਟ ਕੀ ਹੈ? ਇਕੱਲਾ ਸਹਾਇਕ ਹੈ। ਅਸਿਸਟੈਂਟ ਸਟਾਫ ਕੀ ਹੁੰਦਾ ਹੈ? ਸਹਾਇਕ ਅਮਲਾ ਹੁੰਦਾ ਹੈ, ਠੀਕ ਹੈ। ਅਟੈਚਡ ਹਰ ਵਿਦ, ਇਸ ਨਾਲ ਨੱਥੀ ਹੈ। ਜਿਵੇਂ ਕੁਝ ਪੇਪਰ ਤੁਹਾਨੂੰ ਦਿੱਤੇ ਜਾਣ, ਠੀਕ ਹੈ, ਉਹਨਾਂ ਨੂੰ ਇਕੱਠੇ ਪੇਜਾਂ ਨੂੰ ਸਟੈਪ ਕਰ ਦੋ, ਠੀਕ ਹੈ, ਤਾਂ ਉਹ ਕੀ ਹੋ ਜਾਂਦੇ ਨੇ? ਨੱਥੀ ਹੋ ਜਾਂਦੇ ਨੇ। ਕਈ ਪੇਜਾਂ ਨੂੰ ਇਕੱਠੇ ਕਰ ਦੇਣਾ, ਅਟੈਚਡ ਹਰ ਵਿਦ, ਇਹਦੇ ਨਾਲ ਮਤਲਬ ਇੱਕ ਫਾਰਮ ਨਾਲ ਹੋਰ ਫਾਰਮ ਨੱਥੀ ਹੋਣ, ਜੁੜੇ ਹੋਣ, ਠੀਕ। ਅਗਲਾ ਅਟੈਂਡੈਂਸ, ਹਾਜ਼ਰੀ, ਠੀਕ ਹੈ। ਅਟੈਸਟਡ, ਤਸਦੀਕ, ਹਾਜ਼ਰੀ, ਤਸਦੀਕ। ਤਾਂ ਅਟੈਸਟਡ ਹੁੰਦਾ ਤਸਦੀਕ ਕੀਤਾ ਜਾਂਦਾ ਹੈ, ਠੀਕ ਹੈ, ਜਿਹੜਾ ਤੁਹਾਡਾ ਚੈੱਕ ਕੀਤਾ ਜਾਂਦਾ। ਕੋਈ ਵੀ ਡਾਕੂਮੈਂਟ ਜਦੋਂ ਤੁਸੀਂ ਜੌਬ ਦੇ ਲਈ ਜਾਓਗੇ, ਵੈਰੀਫਿਕੇਸ਼ਨ ਕਰਵਾਓਗੇ, ਤਾਂ ਉੱਥੇ ਤੁਹਾਡੇ ਡਾਕੂਮੈਂਟ ਤੁਹਾਨੂੰ ਅਟੈਸਟਡ ਕਰਾਉਣੇ ਪੈਂਦੇ ਆ ਕਾਫੀ ਪੋਸਟਾਂ, ਠੀਕ। ਉਸ ਤੋਂ ਬਾਅਦ ਆਟੋਬਾਇਓਗ੍ਰਾਫੀ। ਆਟੋਬਾਇਓਗ੍ਰਾਫੀ ਹੁੰਦਾ ਸਵੈ ਜੀਵਨੀ, ਜਿਹਨੂੰ ਅਸੀਂ ਆਤਮ ਕਥਾ ਵੀ ਬੋਲ ਦਿੰਦੇ ਹਾਂ। ਸਵੈ ਜੀਵਨੀ, ਆਤਮ ਕਥਾ। ਸਵੈ ਜੀਵਨੀ ਉਹ ਜੀਵਨੀ ਜਿਹੜੀ ਵਿਅਕਤੀ ਆਪਣੀ ਹੀ ਜੀਵਨ ਬਾਰੇ ਲਿਖਦੇ, ਸਵੈ ਜੀਵਨੀ ਹੁੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਅਕਾਊਂਟੈਂਟ, ਲੇਖਾਕਾਰ। ਅਕਾਊਂਟੈਂਟ ਹੁੰਦਾ ਹੈ ਲੇਖਾਕਾਰ। ਲੇਖਾਕਾਰ ਮਤਲਬ ਜਿਹੜਾ ਤੁਹਾਡਾ ਕਾਰ ਵਿਹਾਰ ਦਾ ਜੋ ਵੀ ਕੰਮਕਾਰ ਹੈ ਆਪਣੇ ਕੋਲੇ ਰੱਖਦਾ ਹੈ, ਉਹ ਲੇਖਾਕਾਰ ਹੁੰਦਾ ਹੈ, ਠੀਕ ਹੈ। ਉਸ ਤੋਂ ਬਾਅਦ 20ਵਾਂ ਐਕਸ਼ਨ, ਕਾਰਵਾਈ, ਕੋਈ ਵੀ ਕਾਰਵਾਈ ਕਰਨੀ, ਐਕਸ਼ਨ ਕਰਨਾ, ਠੀਕ ਹੈ। ਤਾਂ ਇਹ 20 ਨੇ। ਤਾਂ ਇਸੇ ਤਰ੍ਹਾਂ ਹੋਰ ਜਿਹੜੇ ਮੈਂ ਤੁਹਾਡੇ ਲਈ ਕੁਝ ਕੁਝ ਸ਼ਬਦ ਲੈ ਕੇ ਆਉਂਦਾ ਰਹਾਂਗਾ ਤੇ ਪੰਜਾਬੀ ਦੇ ਵਿੱਚ ਤੁਹਾਨੂੰ ਦੱਸਦਾ ਰਹਾਂਗਾ, ਠੀਕ ਹੈ। ਇਹ ਉਹ ਸ਼ਬਦ ਨੇ ਜਿਹੜੇ ਬਾਰ-ਬਾਰ ਪੇਪਰਾਂ 'ਚ ਆਉਂਦੇ ਨੇ, ਤਾਂ ਤੁਸੀਂ ਇਹਨਾਂ ਨੂੰ ਆਪਣਾ ਲਿਖ ਸਕਦੇ ਹੋ, ਆਪਣਾ ਨੋਟ ਕਰ ਸਕਦੇ ਹੋ, ਠੀਕ ਹੈ। ਅੱਜ ਦੀ ਇਹ 20 ਨੇ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਇੰਗਲਿਸ਼ ਦੇ ਜਿਹੜੇ ਸ਼ਬਦ ਪੇਪਰਾਂ 'ਚ ਆਉਣਗੇ, ਉਹਨਾਂ ਦੀ ਇੰਗਲਿਸ਼ ਵਿਦ ਨਾਲ ਪੰਜਾਬੀ ਇਸੇ ਤਰ੍ਹਾਂ ਤੁਹਾਨੂੰ ਲਿਖ ਕੇ ਦਿੱਤੀ ਜਾਵੇਗੀ। ਸੋ ਇੰਨੀ ਵੀਡੀਓ ਅੱਜ ਦੀ ਲਈ, ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ ਆਪਾਂ ਇਹ ਵੀਡੀਓ ਪਾਉਂਦੇ ਰਹਾਂਗੇ, ਠੀਕ ਹੈ। ਆਪਣਾ ਨੋਟ ਕਰਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਦੇ ਰਹੋ ਅਤੇ ਸਾਡੇ Balaji Education Point ਦੇ ਅਫੀਸ਼ੀਅਲ ਚੈਨਲ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।